ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੇਖਵਾਂ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਜਿਹੜਾ ਵੀਰ ਜੀ ਉਹਨਾਂ ਦੇ ਦੁੱਧ ਦਾ ਕੰਮ ਹੈ, ਨਾਲ ਕੁਝ ਪਸ਼ੂ ਇੱਧਰ ਵੀ ਆ। ਚੰਗੀਆਂ ਝੋਟੀਆਂ ਵੀਰ ਜੀ ਉਹਨਾਂ ਨੇ ਜਿਹੜੀਆਂ ਘਰੇ ਰੱਖੀਆਂ ਵਾ ਸਾਰੀਆਂ। ਅੱਜ ਵੀਰ ਜੀ ਨੇ ਕਹਿੰਦੇ ਕਿ ਕੁਝ ਮਜਬੂਰੀ ਕਰਕੇ, ਲੋੜ ਪੈਣ ਕਰਕੇ ਜਿਹੜੀਆਂ ਵਾ ਦੋ ਝੋਟੀਆਂ ਕਹਿੰਦੇ ਕਿ ਵੇਚਣੀਆਂ ਪੈਂਦੀਆਂ ਵਾ। ਆ ਗਾਵਾਂ ਵੀ ਵੀਰ ਜੀ ਉਹਨਾਂ ਨੇ ਚੰਗੀਆਂ ਰੱਖੀਆਂ ਵਾ, ਜਰਸੀ ਵੈੜ ਵੀ ਕਾਫੀ ਖੂਬਸੂਰਤ ਆ। ਕੁਛ ਉੱਧਰ ਕੱਟੀਆਂ ਵੱਛੀਆਂ ਵੀ ਜਿਹੜੀਆਂ ਵੀਰ ਜੀ ਹੁਣੀ ਤਿਆਰ ਕਰਨ ਦੇ ਆ। ਤੇ ਆ ਦੋ ਝੋਟੀਆਂ ਜਿਹੜੀਆਂ ਤੇ ਇੱਕ ਆ ਵੱਛੀ ਜਿਹੜੀ ਗੱਭਣ ਆ, ਚੈੱਕ ਪਾਸ ਆ, ਚਾਰ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ। ਤੇ ਇਹ ਵੀ ਤੁਹਾਨੂੰ ਵਿਖਾਉਣੀ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਜੀ।
ਤੇ ਵੀਰ ਜੀ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਬਲਵਿੰਦਰ ਸਿੰਘ ਫੌਜੀ, ਪਿੰਡ ਯਾਦਪੁਰ ਸੇਖਵਾਂ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਤੇ ਲਾਗੇ ਆਪਾਂ ਨੂੰ ਉੱਤੋਂ ਕੇ ਵੀ ਪੈ ਜਾਂਦਾ, ਜੈਤੋ ਸਰਜਾ ਵੀ ਲਾਗੇ।
ਉਦੋਂ ਕਿ ਲਾਗੇ ਪੈ ਜਾਂਦਾ। ਜੇ ਕਿਸੇ ਨੇ ਮਤਲਬ ਬਟਾਲੇ ਵੱਲੋਂ ਆਉਣਾ ਹੋਵੇ ਤੇ ਅਚਲ ਸਾਹਿਬ ਆ ਕੇ ਫੋਨ ਕਰ ਲੇ, ਜੇ ਮਹਿਤੇ ਵੱਲੋਂ ਆਉਣਾ ਹੋਵੇ ਤੇ ਅਮਨ ਨੰਗਲ ਆ ਕੇ ਫੋਨ ਕਰ ਲੇ, ਜੇ ਕੱਥੂ ਨੰਗਲ ਬਪਰਾ ਵੱਲੋਂ ਆਉਣਾ ਹੋਵੇ ਤੇ ਉਹ ਆ ਕੇ ਨਾਗਿਆਂ ਸਾਹਿਬ ਫੋਨ ਕਰ ਲੇ।
ਠੀਕ ਆ, ਠੀਕ ਹੈ ਜੀ। ਨਾਗਿਆਣਾ ਸਾਹਿਬ ਗੁਰਦੁਆਰਾ ਲਾਗੇ ਹੀ ਆ।
ਹਾਂ, ਮਤਲਬ ਸੈਂਟਰ 'ਚ ਪੈ ਜਾਂਦਾ ਸਾਨੂੰ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਸਤਾਨਵੇਂ ਇਕਿਆਸੀ ਸਤਾਈ ਚੌਦਾਂ ਅਠਾਹਠ, WhatsApp number ਹੈਗਾ ਅਠੱਤਰ ਸੈਂਤੀ ਅਠਾਈ ਚੌਂਹਠ ਬਾਰਾਂ।
ਠੀਕ ਹੈ ਜੀ। ਹਾਂਜੀ। ਤੇ ਘਰ ਦੇ ਪਸ਼ੂ ਫਿਰ ਆਪਣੇ?
ਹਾਂਜੀ, ਘਰ ਦੇ ਬਾਬਾ ਪਸ਼ੂ ਇਹ ਇਹ ਦੋ ਝੋਟੀਆਂ ਥੋੜ੍ਹੀ ਜ਼ਰੂਰਤ ਦਾ ਕਰਕੇ ਤੇ ਇੱਕ ਵੈੜ ਵੇਚਣ ਦਾ ਇਰਾਦਾ ਸੀ।
ਅੱਛਾ, ਆ ਚਲੋ ਘਰਾਂ 'ਚ ਜ਼ਰੂਰਤਾਂ ਹੋ ਜਾਂਦੀਆਂ ਕਈ ਵਾਰੀ।
ਹਾਂਜੀ ਹਾਂਜੀ ਹਾਂ।
ਮਤਲਬ ਇਹ ਤਰ੍ਹਾਂ ਘਰੇ ਹੀ ਪਾਲੀਆਂ ਕਿ ਜਾਂ?
ਨਹੀਂ, ਇਹ ਮੁੱਲ ਹੀ ਲਈਆਂ ਪਿਛਲੇ ਸਾਲ ਦੇ, ਪਹਿਲੇ ਸੂਏ ਲਈਆਂ ਸੀ, ਦੂਜੇ ਸੂਏ ਦੋਵੇਂ ਸੂਈਆਂ ਪਹਿਲੇ ਸੂਏ ਲਈਆਂ ਸੀ।
ਅੱਛਾ, ਪਹਿਲੇ ਪਹਿਲੇ ਸੂਏ ਲਿਆਂਦੀਆਂ ਸੀ। ਤੇ ਕਿੱਧਰ ਦੀਆਂ ਵਾ ਭਲਾ ਇਹ?
ਇਹ ਉੱਧਰ ਦੀਆਂ ਝੋਟੀਆਂ ਹਰਿਆਣੇ ਦੀਆਂ, ਹਰਿਆਣੇ।
ਹਰਿਆਣੇ ਦੀਆਂ ਹੀ। ਬਾਕੀ ਘਰੇ ਵੀ ਮਾਲ ਸਾਰਾ ਉੱਧਰ ਦਾ ਹੀ ਆ ਹਨਾ?
ਹਾਂਜੀ, ਘਰੇ ਵੀ ਮਾਲ ਤੁਹਾਨੂੰ ਵੇਖੋ ਪਤਾ ਮਾਲ ਸਾਰਾ ਚੰਗਾ ਹੈ।
ਚੰਗੀਆਂ ਮੱਝਾਂ ਜਿਹੜੀਆਂ ਬਾਕੀ ਵੀ ਘਰੇ ਰੱਖੀਆਂ ਵਾ।
ਹਾਂਜੀ
ਤੇ ਚਲੋ ਬਾਕੀ ਚਲੋ ਮਜਬੂਰੀਆਂ ਬਣ ਜਾਂਦੀਆਂ ਕਈ ਵਾਰੀ ਘਰਾਂ ਦੀਆਂ।
ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਆਹ ਵਾਲੀ ਝੋਟੀ ਤੋਂ ਹੀ ਆਪਾਂ ਕਰਨੀ ਆ। ਤੇ ਕਿੰਨਾ ਕੁ ਟਾਈਮ ਵੀਰ ਜੀ ਲੈ ਜਾਊਗੀ ਇਹ?
ਇਹ ਝੋਟੀ ਕੋਈ ਜੀ ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਆ ਤੇ ਹਫ਼ਤਾ ਖੰਡ ਮੰਨ ਲਓ ਵੀ ਤੁਸੀਂ ਹਫ਼ਤਾ ਲੈ ਜੂਗੀ ਉੱਪਰ।
ਅੱਛਾ, ਠੀਕ ਆ।
ਤੇ ਝੋਟੀ ਪਹਿਲੇ ਸੂਏ ਨੇ ਬਾਰਾਂ ਚੌਦਾਂ ਲੀਟਰ ਦੁੱਧ ਚੋਇਆ ਆਪਾਂ ਇਹਦੇ ਥੱਲੇ।
ਅੱਛਾ,
ਥਣਾ ਥੁਣਾ ਦੀ ਐ ਫੁੱਲ ਗਰੰਟੀ ਸਾਡੀ, ਕੋਈ ਧਾਰ ਭੂਰ ਸਿੱਟਾ ਹੋਵੇ, ਕੋਈ ਲੱਤ ਛੜਾ ਮਾਰੇ, ਉਹਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ। ਤੇ ਕਿੰਨਾ ਕੁ ਤਰ੍ਹਾਂ ਦੁੱਧ ਐਰਕੀ ਚਵਾ ਜੂਗੀ ਇਹ?
ਦੁੱਧ ਤੇ ਆਪਣਾ ਭਾਈ ਜੇ ਸੇਵਾ ਵਾਲਾ ਬੰਦਾ ਵੇਖੋ ਆਪਣੀ ਸਾਂਭ ਸੰਭਾਲ ਦੇ ਉੱਪਰ ਆ, ਮੇਰੇ ਹਿਸਾਬ ਨਾਲ ਤੇ ਇਹਨੂੰ ਸੋਲਾਂ ਸਤਾਰਾਂ ਲੀਟਰ ਦੁੱਧ ਦੇਣਾ ਚਾਹੀਦਾ ਹਰ ਇੱਕ।
ਅੱਛਾ,
ਅੱਗੇ ਅਗਲੇ ਦੀ ਸੇਵਾ ਸਾਂਭ ਸੰਭਾਲ ਉਹਦੀ ਆਪਣੀ।
ਬਾਕੀ ਆ ਚਲੋ ਸਾਂਭ ਤੁਹਾਡੀ ਤੇ ਉਤਰਾ ਸਾਂਭ ਚੰਗੀ ਆ ਜਿਸ ਤਰ੍ਹਾਂ ਮੱਝਾਂ
ਹਾਂਜੀ, ਸਾਡੀ ਵੀ ਚਲੋ ਆਖੀ ਹੈ ਪੱਧਰੀ ਜੀ, ਐਵੇਂ ਜ਼ਿਆਦਾ ਨਹੀਂ ਕਰ ਸਕਦੇ।
ਨਹੀਂ ਆਪ ਰਾਜੀ ਆ ਪਸ਼ੂ ਸਰ।
ਅਸੀਂ ਆਪਣੀ ਸੇਵਾ ਦੇ ਹਿਸਾਬ ਨਾਲ ਇਹਦੇ ਥੱਲਿਓਂ ਮਤਲਬ ਚੌਦਾਂ ਲੀਟਰ ਦੁੱਧ ਚੋਇਆ ਹੈ।
ਤੋਰੋ ਹਾਂ ਫਿਰ ਇੱਕ ਵਾਰੀ, ਕਿਉਂਕਿ ਜਿਸ ਤਰ੍ਹਾਂ ਪਸ਼ੂ ਵੇਖ ਕੇ ਜਿਹੜਾ ਸਾਂਭ ਦਾ ਪਤਾ ਲੱਗ ਜਾਂਦਾ ਵਾ।
ਹਾਂਜੀ
ਤੇ ਚੰਗੀਆਂ ਝੋਟੀਆਂ ਸਾਂਭੀਆਂ ਵਾ ਜਿਹੜੀਆਂ ਵੀਰ ਜੀ ਉਹਨਾਂ ਨੇ। ਬਾਕੀ ਇਹ ਕਿ ਥੋੜਾ ਜਿਹਾ ਸਾਡੇ ਤੋਂ ਡਰਦੀਆਂ ਡਰਦੀਆਂ ਵਾ।
ਹਾਂਜੀ, ਉਪਰਾ ਥੋੜਾ ਕਰ ਦਿੰਦੇ ਆ, ਕੋਈ ਨਹੀਂ ਬਾਕੀ ਇਹਦਾ ਮੁੰਡਾ ਫੜੀ।
ਥੱਲੇ ਪੂਰੀ ਝੋਟੀ ਤਿਆਰ ਹੋਣੀ ਆ ਜਿਹੜੀ। ਲੈ ਵੀਰ ਜੀ ਘੁਮਾ ਕੇ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਵਾ। ਇਹ ਆ ਕਿ ਸਾਡੇ ਤੋਂ ਥੋੜਾ ਜਿਹਾ ਡਰਦੀਆਂ ਵਾ, ਬਾਹਰਲੇ ਬੰਦੇ ਫਿਰ ਇੱਥੇ ਘੱਟ ਆਉਂਦੇ ਆ, ਕਿਉਂਕਿ ਵੀਰ ਜੀ ਉਹਨਾਂ ਦਾ ਘਰ ਵੀ ਬਾਹਰ ਬੈਕਾਂ ਤੇ ਆ ਤੇ ਪਸ਼ੂ ਵੀ ਘਰ ਦੇ ਪਿਛਲੇ ਬੰਨੇ ਆ ਜਿਹੜੇ। ਹਾਂ, ਦੇਖ ਸਕਦੇ ਥੱਲਿਓਂ ਚੰਗੀ ਭਰਨੀ ਆ। ਚਲੋ ਲੈ ਜਾ ਵੀਰ ਜੀ, ਉੱਥੇ ਬੰਦ ਲੈ ਜਾ, ਲੈ ਜਾ। ਥੱਲਿਓਂ ਬੜੀ ਖੁੱਲੀ ਤਿਆਰ ਹੁੰਦੀ ਆ। ਤੇ
ਇਹ ਥੋੜਾ ਉਪਰਾ ਕਰਦੀ, ਨਹੀਂ ਤਾਂ ਇਹ ਮੁੰਡਾ ਨਹੀਂ ਕਰਦਾ ਹੈ।
ਤੇ ਮੁੱਲ ਫਿਰ ਵੀਰ ਜੀ ਇਹਦਾ ਦੱਸ ਦਈਏ ਆਪਾਂ।
ਮੁੱਲ ਤੇ ਭਾਜੀ ਅਸੀਂ ਤੇ ਪਿਛਲੇ ਸੂਏ ਚਲੋ ਮਹਿੰਗੀਆਂ ਲਏ, ਆਪਾਂ ਉਸ ਹਿਸਾਬ ਨਾਲ ਨਹੀਂ ਮੰਗਦੇ।
ਹਾਂਜੀ,
ਇਹ ਤਾਂ ਅਸੀਂ ਚਲੋ ਇੱਕ ਤੀਹ ਮੰਗਦੇ ਆ, ਮਾਨਤਾਨ ਹੋ ਜੂ ਬੰਦੇ ਘਰ ਦੀ।
ਅੱਛਾ, ਚਲੋ ਕੋਈ ਫੋਨ ਇੱਕ ਵਾਰੀ ਲਾਵੇ ਜ਼ਰੂਰ ਹਨਾ,
ਹਾਂ, ਜੋ ਮਾਨਤਾਨ ਕਰਾਂਗੇ, ਫੋਨ ਲਾਵੇ ਬੰਦਾ।
ਫੋਨ ਲਾਵੇ ਇੱਕ ਵਾਰੀ ਤੇ ਮੌਕੇ ਤੇ ਸੌਦਾ ਆਪੇ ਹੋ ਜਾਊਗਾ।
ਹਾਂਜੀ।
ਤੇ ਹੁਣ ਇੱਕ ਆਹ ਝੋਟੀ ਆ, ਇਹ ਉਹ ਤੋਂ ਵੀ ਜਿਹੜੀ ਆ ਸਰੀਰ 'ਚ ਭਾਰੀ ਆ ਤੇ ਸੋਹਣੀ ਝੋਟੀ ਆ ਜਿਹੜੀ ਇਹ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਦੇ ਥੱਲੇ ਵੀ ਜੀ ਆਪਾਂ ਸੋਲਾਂ ਲੀਟਰ ਚੋਇਆ ਪਿਛਲੇ ਸੂਏ।
ਅੱਛਾ, ਪਹਿਲੇ ਸੂਏ।
ਪਰ ਠੰਡੀ ਸੀਲ, ਬੱਚਾ ਛੱਡੋ ਨਾ ਛੱਡੋ ਕੋਈ ਇਹਨੂੰ ਟੈਨਸ਼ਨ ਨਹੀਂ ਆ।
ਅੱਛਾ,
ਆਪਾਂ ਉਹਨਾਂ ਬੱਚੇ ਤੋਂ ਬਗੈਰ ਵੀ ਚੋਂਦੇ ਰਹੇ।
ਠੀਕ ਆ।
ਹਾਂਜੀ, ਤੇ ਕੋਈ ਟੈਨਸ਼ਨ ਨਹੀਂ ਭਾਜੀ।
ਐਰਕੀ ਕਿੰਨਾ ਕੁ ਦੁੱਧ ਚ ਆਜੂਗੀ?
ਐ ਰੱਖਿਆ ਤੇ ਮੇਰੇ ਹਿਸਾਬ ਨਾਲ ਤੇ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਣਾ ਚਾਹੀਦਾ। ਅੱਗੇ ਚਲੋ ਅਗਲੇ ਦੀ ਸਾਂਭ ਸੰਭਾਲ ਦੇ ਉੱਪਰ ਵਾ।
ਤੋਰੋ ਹਾਂ ਇੱਕ ਵਾਰੀ ਇਹਨੂੰ। ਬਾਕੀ ਇਹ ਵੀ ਝੋਟੀਆਂ ਸਾਂਭੀਆਂ ਚੰਗੀ ਰੀਝ ਨਾਲ ਵੀਰ ਜੀ ਉਹਨਾਂ ਨੇ। ਹਲੇ ਇੱਕ ਵੈੜ ਵੀ ਤੁਹਾਨੂੰ ਦਿਖਾਉਣੀ ਆ, ਸਾਂਭ ਕੀਤੀ ਆ ਜਿਹੜੀ। ਬਾਕੀ ਇਹ ਆ ਕਿ ਚਲੋ ਜੇ ਸਾਂਭੀਏ ਪਸ਼ੂ ਤੇ ਮੁੱਲ ਵੀ ਮੋੜਦੇ ਆ, ਜੇ ਸਾਂਭੀਆਂ ਤੇ ਅੱਜ ਪੈਸੇ ਵੀ ਵੀਰ ਜੀ ਉਹਨਾਂ ਨੇ ਵੱਟਣੇ, ਜੇ ਨਾ ਸਾਂਭੀਆਂ ਹੁੰਦੀਆਂ ਤੇ ਫਿਰ ਜਿਹੜੀਆਂ ਕਿ ਇੰਨੇ ਦੀਆਂ ਜਿਹੜੀਆਂ ਨਹੀਂ ਸੀ ਹੋਣੀਆਂ। ਲੈ ਜਾਓ ਵੀਰ ਜੀ। ਬਾਕੀ ਇਹ ਵੀ ਇਹ ਵੀ ਥੱਲਿਓਂ ਚੰਗੀ ਖੁੱਲੀ ਤਿਆਰ ਹੋਣੀ ਆ, ਭਾਰੇ ਪੱਲੇ ਦੀ ਝੋਟੀ ਆ ਜਿਹੜੀ, ਪੂਰੀ ਜਵਾਨ ਝੋਟੀ ਆ। ਬਾਕੀ ਇਹ ਆ ਕਿ ਕੋਈ ਵੀਰ ਫੋਨ ਲਾਵੇ ਜ਼ਰੂਰ। ਸਿੱਧੀ ਲੈ ਜਾ ਵੀਰ ਜੀ ਇਹ ਵੀ ਇੱਕ ਵਾਰੀ, ਥੋੜਾ ਡਰਦੀਆਂ ਡਰਦੀਆਂ ਵਾ ਸਾਡੇ ਕੋਲ। ਅੱਜ ਲੈ ਆਓ। ਬਾਕੀ ਸਾਰੀਆਂ ਝੋਟੀਆਂ ਘਰੇ ਵੀ ਜਿਹੜੀਆਂ ਵਾ ਉਹ ਵੀ ਬਾਕੀ ਵੀ ਜਵਾਨ ਝੋਟੀਆਂ ਪੂਰੀਆਂ। ਆਹ ਦੇਖ ਸਕਦੇ ਜੇ, ਚੰਗੀ ਭਰਨੀ ਇਹ ਵੀ ਥੱਲਿਓਂ, ਹਵਾਨੇ ਤੇ ਨਾੜਾਂ ਨੂੜਾਂ ਵੀ ਚੰਗੀਆਂ, ਪਿੱਠ ਪੁੜੇ ਤੋਂ ਵੀ ਚੰਗੀ ਆ। ਤੇ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਚੰਗਾ ਦੂਰ ਦੂਰ ਜਿਹੜਾ ਥਣ ਲੱਗਾ ਵਾ। ਤੇ ਇਹ ਉਸ ਤਰ੍ਹਾਂ ਵੀਰ ਜੀ ਕਿੰਨੇ ਦਿਨ ਖੜਦੀ ਜੀ ਹਲੇ?
ਦਿਨ ਵੀ ਤੇਰਾਂ ਤਰੀਕ ਨੂੰ ਦਿਨ ਪੂਰੇ ਆ, ਪਰ ਮੰਨ ਲਓ ਕਿ ਹਫ਼ਤਾ
ਅੱਛਾ, ਮਤਲਬ ਕਿ ਦਸ ਪੰਦਰਾਂ ਦਿਨ ਖੜਤੀ ਆ ਜੇ।
ਦਾ, ਹਾਂਜੀ, ਤੇਰਾਂ ਤਰੀਕ ਮੇਰੇ ਨੂੰ ਦਿਨ ਪੂਰੇ ਹੋ ਜਾਣਗੇ ਇਹਦੇ।
ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਆਪਾਂ ਜੋ ਵੀ ਡੇਢ ਮੰਗਦੇ ਇਹਦਾ, ਬਾਕੀ ਚਲੋ ਮਾਨਤਾਨ ਹੋ ਜਾਊਗਾ ਇਹਦਾ ਕੋਈ।
ਅੱਛਾ, ਚਲੋ ਮੌਕੇ ਤੇ ਫਿਰ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਹਾਂਜੀ, ਮੌਕੇ ਤੇ ਚਲੋ ਕਰ ਹਾਂਜੀ, ਜਿਹਨੂੰ ਪਸੰਦ ਆ ਫੋਨ ਲਾਵੇ, ਕੋਈ ਗੁੱਸਾ ਨਹੀਂ ਆ, ਮਾਨਤਾਨ ਹੋ ਜਾਊਗਾ।
ਠੀਕ ਹੈ, ਠੀਕ ਹੈ, ਹੋ ਜੂ ਮੌਕੇ ਤੇ ਮਾਨ ਤਾਨ ਜਿਹੜਾ ਇਹ ਇਹ ਆ ਕਿ ਚਲੋ ਹੁਣ ਜਿਸ ਤਰ੍ਹਾਂ ਮੰਨ ਲਓ ਹੁਣ ਤੁਸੀਂ ਵੀ ਵੀਡੀਓ ਪਾਉਂਦੇ ਜੇ, ਵੇਚਣ ਲਈ ਪਾਉਂਦੇ ਜੇ, ਤੇ ਤੁਸੀਂ ਵੀ ਵੇਚ ਹੀ ਦੇਣੀਆਂ ਵਾ।
ਹਾਂਜੀ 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 ਵੇਚ ਤੇ ਦੇਣੀ।
ਬਾਕੀ ਅਗਲੇ ਬੰਨੇ ਵੀ ਕੋਈ ਝੋਟੀਆਂ ਦੇ ਹਿਸਾਬ ਨਾਲ ਮੁੱਲ ਲਾਵੇ ਤੇ ਜਿਹੜਾ ਵਾ ਸੌਦਾ ਆਪੇ ਮੌਕੇ ਤੇ।
ਹਾਂਜੀ ਹਾਂਜੀ ਨਹੀਂ, ਬਾਕੀ ਤੁਸੀਂ ਵੀ ਵੇਖ ਲਓ, ਤੁਸੀਂ ਰੋਜ਼ ਵੀਡੀਓ ਬਣਾਉਂਦੇ ਆ ਤੇ ਝੋਟੀਆਂ ਦੇ ਵੀ ਸਾਂਭਦੇ।
ਹਾਂਜੀ ਹਾਂਜੀ, ਕੋਈ ਪੱਕੇ ਮੁੱਲ ਕੋਈ ਲਾਵੇ ਤੇ ਜਿਹੜਾ ਮੌਕੇ।
ਪੱਕਾ ਮੁੱਲ ਜਿੰਨੇ ਖਰੀਦਣੀ ਉਹਨਾਂ ਕੁ ਮੁੱਲ ਲਾਵੇ ਆਪਣਾ। ਤੇ ਕਈ ਬੰਦੇ ਉੱਦਾਂ ਵੀ ਹੁੰਦੇ ਵਿੱਚ, ਨਹੀਂ ਭਾਈ ਇੰਨੇ ਲਾ ਲਓ, ਇੰਨੇ ਲਾ ਲਓ, ਚਲੋ ਤੇ
ਹਾਂਜੀ ਹਾਂਜੀ, ਠੀਕ, ਉਹ ਤੇ ਚਲੋ ਤੁਹਾਨੂੰ ਵਾਰਾ ਖਾਧੀਆਂ ਤੇ ਤੁਸੀਂ ਦੇਣੀਆਂ।
ਵਾਰਾ ਖਾਂਦੀ, ਕਿਸੇ ਨੇ ਲੈਣੀ, ਕਿਸੇ ਨੇ ਦੇਣੀ ਆ।
ਹਾਂਜੀ, ਤੇ ਹੁਣ ਆਹ ਵੈੜ ਬਾਰੇ ਦੱਸੀ, ਇਹ ਵੀ ਕਾਫੀ ਖੂਬਸੂਰਤ ਆ।
ਹਾਂਜੀ,
ਇਹ ਕਿੰਨੇ, ਇਹਦਾ ਕੀ ਜੇ ਹਿਸਾਬ?
ਇਹ ਤਾਂ ਭਾਜੀ ਤਿੰਨ ਚੌਥਾ ਮਹੀਨਾ ਜੇ ਚੱਲਣ ਡਿਆ, ਚੈੱਕ ਪਾਸ ਜੇ।
ਅੱਛਾ
ਤੇ ਫਾਰਮ ਚੋਂ ਲਈ ਮੈਂ ਵੱਛੀ ਤੇ ਉਹ ਮੈਂ ਥੋੜ੍ਹੀ ਜ਼ਰੂਰਤ ਦਾ ਕਰਕੇ ਵੇਚਣੀ ਆ, ਤੇ ਚੈੱਕ ਪਾਸ ਹੋ ਡਾਕਟਰ ਬਿਲਕੁਲ, ਤੇ ਕੋਈ ਨਹੀਂ ਆਪਾਂ ਮਾਂ ਦਾ ਪੈਂਤੀ ਲੀਟਰ ਦਾ ਉਹਨਾਂ ਰਿਕਾਰਡ ਦੱਸਿਆ।
ਅੱਛਾ, ਇਹਦੀ ਮਾਂ ਦਾ ਦੁੱਧ ਦਾ ਪਤਾ ਜੀ? ਠੀਕ ਹੈ, ਤੋਰੋ ਹਾਂ ਫਿਰ।
ਤੇ ਬਾਕੀ ਇਹਦਾ ਨਹੀਂ ਆਪਾਂ ਦੇ ਸਕਦੇ, ਪੈਂਤੀ ਦੇਵੇ, ਚਾਲੀ ਦੇਵੇ, ਤੀਹ ਦੇਵੇ, ਇਹਦਾ ਤੇ ਚਲੋ ਮਾੜਾ ਹੀ ਆ।
ਇਹ ਤੇ ਪਹਿਲਾ ਸੂਆ ਹੀ ਸੂਣਾ ਜੇ ਇਹਨੇ।
ਪਹਿਲਾ ਸੂਆ ਸੂਣਾ ਜੇ ਇਹਨੇ।
ਬਾਕੀ ਹੈ ਵੇਖਣ 'ਚ ਜਿਹੜੀ ਚੰਗੇ ਰਿਕਾਰਡ ਵਾਲੀ ਆ।
ਹਾਂਜੀ ਹਾਂਜੀ
ਤੋਰੋ ਹਾਂ ਇੱਕ ਵਾਰੀ ਇਹਨੂੰ। ਚਾਰ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ ਆ, ਤੇ ਬਾਕੀ ਥੱਲਿਆਂ ਝੋਲੀ ਇਹਨੇ ਹੁਣ ਤੋਂ ਹੀ ਚੰਗੀ ਬਣਾਈ ਆ ਜਿਹੜੀ।
ਹਾਂਜੀ।
ਥਣ ਇਹਦੇ ਵੀ ਦੂਰ ਦੂਰ ਹੀ ਜਿਹੜੇ ਲੱਗੇ ਆ। ਲੈ ਜੀ, ਬਾਕੀ ਕੱਦ ਕਾਠ 'ਚ ਇਹ ਵੀ ਜਿਹੜੀ ਜਵਾਨ ਆ। ਆ ਹੋਰ ਵੀ ਆ ਕੱਟੀਆਂ ਵੱਛੀਆਂ ਜਿਹੜੀਆਂ ਵੀਰ ਜੀ ਨੇ ਘਰੇ ਰੱਖੀਆਂ। ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹ ਤਾਂ ਭਾਜੀ ਫੋਨ ਤੇ ਕਰ ਲਾਂਗੇ ਰੇਟ, ਜੋ ਵੀ ਵੀਰ ਫੋਨ ਲਾ ਲੇ, ਜੇ ਇਹਨੂੰ ਬਾਰਾਂ ਸੌ ਆਪਾਂ ਕਰ ਲਾਂਗੇ, ਜਾਇਜ਼ ਹੀ ਦੇ ਦਾਂਗੇ ਆਪਾਂ ਨੂੰ।
ਅੱਛਾ, ਜਾਂ ਇਹ ਹੈ ਕਿ ਹੁਣ ਹੁਣ ਦੇ ਹੁਣ ਦੇ ਹਿਸਾਬ ਨਾਲ ਦੇ ਦੋਗੇ, ਹਨਾ?
ਹੁਣ ਦੇ ਹਿਸਾਬ ਨਾਲ ਜਿੰਨੀ ਕੱਚੀ ਉਸੇ ਹਿਸਾਬ ਨਾਲ ਆਪਾਂ ਦੇ ਦਾਂਗੇ।
ਠੀਕ ਹੈ ਜੀ, ਬਾਕੀ ਤਿਆਰ ਹੋ ਗਏ ਤੇ ਫਿਰ ਪੂਰੀ ਕਮਾਲ ਦੇ।
ਹਾਂਜੀ, ਤਿਆਰ ਹੋ ਕੇ ਤੇ ਚਲੋ ਤੁਹਾਨੂੰ ਪਤਾ ਹੀ ਆ ਕਿੰਨੇ ਦੀ ਹੈ।
ਹਾਂਜੀ ਹਾਂਜੀ, ਤੇ ਇਹ ਚਲੋ ਖੜਨੇ ਕੇ ਸ਼ੌਕੀਨ ਵੀਰ ਨੇ, ਸਾਂਭਣ ਵਾਲੇ ਨਹੀਂ ਆ।
ਹਾਂਜੀ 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 ਉਹ ਤੇ ਚਲੋ ਜੇ ਕੋਈ ਸਾਂਭ ਲੂ ਤੇ ਉਹਨੇ ਆਪਣਾ ਉਹਨਾਂ ਉਹੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਜਿਹੜੀਆਂ ਦੋ ਮੱਝਾਂ ਤੇ ਇੱਕ ਵੈੜ ਜਿਹੜੀ ਆਪਣੀ ਇੱਥੇ ਆ ਕੇ ਵੇਖ ਚਾਖ ਕੇ ਪਸੰਦ ਕਰਕੇ ਖੜੋ, ਆਪਣੀ ਹੱਥੀਂ ਪਾਸ ਕਰਕੇ ਖੜੋ ਤੇ ਤਸੱਲੀ ਕਰਕੇ ਖੜੋ। ਭਾਵੇਂ ਪਹਿਲੀ ਵਾਰੀ ਇਸ ਘਰ ਚੋਂ ਵੀਡੀਓ ਤੁਹਾਨੂੰ ਦਿਖਾਈ ਆ, ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ।